ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਇੱਕ ਵਾਰ ਫੇਰ ਸੂਬੇ 'ਚ ਸਿਆਸੀ ਮਾਹੌਲ ਭਖਿਆ ਹੋਇਆ ਹੈ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਪੁਲਿਸ ਤੇ ਸਵਾਲ ਚੁੱਕੇ ਗਏ ਨੇ। ਦੱਸ ਦਈਏ ਕਿ ਪਟਿਆਲਾ SSP ਦੀ ਕਾਨਫਰੰਸ ਕਾਲ ਦੀ ਕਥਿਤ ਆਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਪਾੜਨ ਦੀ ਗੱਲ ਆਖੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਨੇ ਕਥਿਤ ਆਡੀਓ ਜਾਰੀ ਕਰਕੇ ਪੰਜਾਬ ਪੁਲਿਸ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਲੋਕਤੰਤਰ ਦਾ ਘਾਣ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹੁਣ ਇਹ ਮਾਮਲਾ ਚੋਣ ਕਮਿਸ਼ਨ ਤੱਕ ਪਹੁੰਚ ਗਿਆ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ SSP Patiala ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਆਡੀਓ ਕਾਲ 'ਚ ਸਾਫ਼ ਸੁਣਨ ਨੂੰ ਮਿਲ ਰਿਹਾ ਹੈ ਕਿ ਜਿੱਥੇ ਵੀ ਅਕਾਲੀ ਮਿਲਣ, ਉਹਨਾਂ ਦੇ ਨਾਮਜ਼ਦਗੀ ਪੱਤਰ ਨੂੰ ਪਾੜ ਦਿੱਤਾ ਜਾਵੇ। ਇਹ ਲੋਕਤੰਤਰ ਦਾ ਘਾਣ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਆਬਜ਼ਰਵੇਸ਼ਨਸ ਜਿਹੜੀਆਂ ਅੱਜ ਪੁਲਿਸ, ਇਹ ਨਾ ਕਿਸੇ ਦਾ ਮਾਈਕ ਚਾਲੂ ਆ ਜੀ, ਇਕੋ ਕਰ ਰਹੀ ਆਵਾਜ਼, ਮਾਈਕ ਬੰਦ ਕਰੋ please. Police observer Mister Kaustubh Sharma ਆਏ ਸੀ। ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈ ਬਬਲਾਨੀ ਕੋਲੇ ਗਏ ਸੀ। ਉੱਥੇ DIG mister Kuldeep Chahal ਤੇ DC madam Preeti Yadav ਵੀ ਸੀਗੇ ਤੇ ਮੈਂ ਵੀ ਸੀਗਾ। ਮੇਰੇ ਨਾਲ SP headquarter ਤੇ SP city ਸੀਗੇ। ਪਹਿਲਾਂ ਮੈਂ ਕੁਝ ਡਾਇਰੈਕਸ਼ਨ ਦੇ ਦਿੰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਸਰਕਲ ਵਾਈਜ਼ ਫੀਡਬੈਕ ਲੈ ਲਾਂਗੇ। ਤੇ ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲੇਜ ਕਰੀ ਚੱਲੋ। ਸਤਨਾਮ ਜੀ।
Sir, sir, sir.
ਹਾਂ, ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ, ਡਾਇਰੈਕਸ਼ਨ ਕੀ ਆ।
ਜੀ ਜੀ ਸਰ, ਜੀ।
ਪਹਿਲੀ ਗੱਲ, ਸਿਵਲ ਪ੍ਰਸ਼ਾਸਨ ਦੇ ਮਨ 'ਚ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆ। ਉਹ ਧੱਕੇ ਤੋਂ ਮਨਾ ਨਹੀਂ ਕਰਦੇ, ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ 'ਚ ਧੱਕਾ ਹੋਣਾ ਹੈ।
ਜੀ ਸਰ।
ਪਰੰਤੂ ਉਹਨਾਂ ਦਾ ਇਹ ਕਹਿਣਾ ਆ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ, ਉਹਨੂੰ ਬਾਹਰੋਂ ਬਾਹਰ ਰੋਕਿਆ ਜਾਵੇ, ਉਹਦੇ ਪਿੰਡ 'ਚ, ਉਹਦੇ ਘਰ 'ਚ, ਕਿਸੇ ਸੜਕ ਤੇ। ਜਦੋਂ ਉਹ ਪ੍ਰੀਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ। ਜਿਵੇਂ 10 ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ।
ਜੀ।
ਜਦੋਂ ਬੰਦਾ ਸਰਕਾਰੀ ਸੈਂਟਰ 'ਚ, ਸਰਕਾਰੀ ਪ੍ਰੀਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਧੱਕਾ ਮੁੱਕੀ, ਉੱਥੇ ਕੋਈ ਪੇਪਰ ਫਾੜਨੇ, ਕੋਈ ਬੰਦੇ ਦੇ ਪੇਪਰ ਖੋਹ ਕੇ ਭੱਜਣਾ, ਉਹ ਕੰਮ ਸੈਂਟਰ 'ਚ ਨਾ ਹੋਵੇ। ਇਹ ਗੱਲ ਕਲੀਅਰ ਆ ਜੀ ਸਾਰਿਆਂ ਨੂੰ?
Yes sir.
Number 2, ਜਿਹੜੇ ਸੈਂਟਰ ਨੇ ਉੱਥੇ, ਯਾਰ ਕਿਹਦਾ ਮਾਈਕ ਚਾਲੂ ਆ? ਜਿਹੜੇ ਸੈਂਟਰ ਨੇ ਉੱਥੋਂ ਆਪਾਂ ਡਬਲ ਬੈਰੀਕੇਡਿੰਗ ਦੀ ਵਿਵਸਥਾ ਕਰੀਏ, ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮਨ 'ਚ ਇਹ ਗੱਲ ਸੀਗੀ ਕਿ ਕੱਲ੍ਹ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ। ਕੱਲ੍ਹ ਸ਼ਾਇਦ sukhbir badal Ghanaur ਵੀ ਆ ਰਹੇ ਆ, ਤੇ ਕੱਲ ਰਸ਼ ਪੈਣਾ ਆ, ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਂਟਰ ਆ, ਇੱਥੇ ਵੀ ਡਬਲ ਬੈਰੀਕੇਡਿੰਗ ਹੋਵੇ। ਸ਼ਹਿਰ ਵਾਲੇ ਸੈਂਟਰ 'ਚ 100 ਬੰਦਿਆਂ ਦੇ ਥਾਂ ਤੇ ਕੱਲ ਅਸੀਂ 200 ਬੰਦਾ ਲਾਵਾਂਗੇ।
ਜੀ ਸਰ।
Incharge security.
Sir. ਹਾਂਜੀ, ਨੋਟਡ ਸਰ।
ਅਜੀਤ, ਕੱਲ ਆਪਾਂ ITI Nabha road ਤੇ ਡਬਲ ਡਿਪਲੋਇਮੈਂਟ ਕਰਨੀ ਆ।
ਠੀਕ ਹੈ ਸਰ, ਨੋਟਡ ਜੀ।
ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ, ਉਹ 10 ਸੈਂਟਰਾਂ 'ਚ ਜਿਵੇਂ ਅੱਜ ਡਿਪਲੋਇਮੈਂਟ ਸੀਗੀ ਉਵੇਂ ਹੀ ਚੱਲੂਗੀ DSP SHO ਵਾਲੀ।
Okay sir.
ਸਿਰਫ ਸ਼ੰਭੂ ਤੇ ਘਨੌਰ, ਉੱਥੇ ਸ਼ੰਭੂ 'ਚ ਆਪਣੇ ਹਰਮਨ, ਤੁਹਾਡੇ ਦੋਨੇ ਸੈਂਟਰ ਘਨੌਰ 'ਚ ਨੇ, ਕਿੱਥੇ ਨੇ?
ਸਰ, ਦੋਨੇ ਘਨੌਰ 'ਚ ਆ ਸਰ, ਨੇੜੇ ਨੇੜੇ ਹੈ, ਮਤਲਬ 500 200 ਮੀਟਰ ਦਾ ਫਰਕ ਹੈ ਸਰ।
ਜੀ। ਉੱਥੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਘਨੌਰ 'ਚ ਸਭ ਤੋਂ ਜ਼ਿਆਦਾ ਧੱਕਾ ਹੋਣਾ ਆ ਤੇ ਉੱਥੇ ਇੱਕ DSP extra ਲਾਇਆ ਜਾਵੇ। ਵੈਭਵ।
ਸਰ।
ਵੈਭਵ, ਇਹ ਜੋ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਆਪਾਂ ਨੂੰ ਉੱਥੇ ਨਾ, ਯਾਰ ਇਹ ਮਾਈਕ ਕਿਹਦਾ ਚਾਲੂ ਆ? What I am saying is ਕਿ ਜਿੱਥੇ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਵੈਭਵ, ਵਹਾਂ ਪੇ ਇੱਕ DSP ਆਪਾਂ ਹੋਰ ਲਾਈਏ।
Yes sir, yes sir.
Number 2, double deployment ਕਰੀਏ ITI 'ਚ।
ਸਰ.
ਬਾਕੀ 10 ਸੈਂਟਰਾਂ 'ਚ ਸੇਮ ਡਿਪਲੋਇਮੈਂਟ ਚੱਲੂਗੀ। ਇੱਕ ਜਿਹੜੇ BDPO ਦਫ਼ਤਰ ਨੇ 10,
ਸਰ.
ਉੱਥੇ ਵੀ ਦੋ ਦੋ ਤਿੰਨ ਤਿੰਨ ਬੰਦੇ ਲਾਣੇ ਆ ਅਜੀਤ।
ਸਰ ਜੀ ਸਰ।
ਮਤਲਬ 10 BDPO ਦਫ਼ਤਰਾਂ 'ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਉਹ ਹੋ ਗਏ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ, ITI ਲਈ।
ਜੀ ਸਰ।
ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਉਣਾ। ਤੇ BDPO ਦਫ਼ਤਰ 'ਚ ਦੋ ਦੋ ਤਿੰਨ ਤਿੰਨ ਮੁਲਾਜ਼ਮ ਲਾਉਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਊਗਾ। ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਨਾ, ਉਹ ਸੈਂਟਰ ਦੇ ਅੰਦਰੋਂ ਨਹੀਂ ਕਰਨਾ, ਪਹਿਲੀ ਗੱਲ। ਦੂਜੀ ਗੱਲ, ਜਿੱਦਣ ਸਕਰੂਟਨੀ ਆਫ ਨੋਮੀਨੇਸ਼ਨ ਹੋਣੀ ਆ, ਜਿਹਦਾ ਜਿਹਦਾ ਨੋਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸ ਦੀ ਤਸ ਚੱਲੂਗੀ,
ਰਾਈਟ ਸਰ।
ਕਿਉਂਕਿ ਜਦੋਂ ਜਦੋਂ ਨੋਮੀਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੌਲਾ ਪਊਗਾ ਤੇ ਲੋਕੀ RO ਦੇ ਤੇ BDPO ਦੇ ਦਫ਼ਤਰ 'ਚ ਵੜ ਕੇ ਰੌਲਾ ਪਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਤਨਾਮ ਜੀ, ਸੁਣ ਲਿਆ ਜੀ ਸਾਰਿਆਂ ਨੇ?
ਜੀ ਸਰ, ਜੀ ਸਰ, ਸੁਣ ਲਓ ਜੀ।
ਹਾਂ, ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਂਦੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਿਓ। DSP city 2।
ਬੋਲੋ।
ਜੈ ਸਰ।
ਜੀ।
ਸਰ।
ਯਾਰ, ਅੱਜ ਦਾ ਫੀਡਬੈਕ ਦਿਓ ਨਾ, ਸਵੇਰ ਤੋਂ ਨਾਮਜ਼ਦਗੀ ਕਿਵੇਂ ਚੱਲੀ?
ਸਰ, ਬਿਲਕੁਲ ਠੀਕ ਠਾਕ ਚੱਲੀ ਸਰ, ਕੋਈ ਪ੍ਰੋਬਲਮ ਨਹੀਂ ਆਈ, ਸਭ ਠੀਕ ਸੀ ਸਰ।
ਕਿਸੇ ਨੂੰ ਰੋਕਿਆ ਗਿਆ ਹੋਵੇ, ਕਿਸੇ ਦੇ ਪੇਪਰਾਂ ਨੂੰ ਪਾੜਿਆ ਗਿਆ ਹੋਵੇ, ਕੋਈ ਇਹੋ ਜਿਹੀ ਗੱਲ?
ਨਹੀਂ ਨਹੀਂ ਸਰ, ਬਿਲਕੁਲ ਨਹੀਂ ਸਰ।
ਨਹੀਂ ਸਰ, ਸੈਂਟਰ 'ਚ ਕੋਈ ਪ੍ਰੋਬਲਮ ਨਹੀਂ ਆਈ ਸਰ।
ਠੀਕ ਆ। ਤੇ ਕੱਲ ਉੱਥੇ ਸਤਨਾਮ ਜੀ, double deployment, double barricading.
Sir, SP city ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਇੱਥੇ ਕੋਲੇ ਹੀ ਨੇ ਸਰ, ਉਹ ਬਣਾ ਲਿਆ ਪ੍ਰੋਗਰਾਮ ਸਰ, ਲਾ ਰਹੇ ਆ ਸਰ।
ਮੈਂ ਵੀ ਆਵਾਂਗਾ 5, 5:15 ਉੱਥੇ।
ਜੀ ਸਰ, ਜੀ ਸਰ।
ਅੱਛਾ ਜੰਗਜੀਤ ਜੀ, ਕੱਲ ਦੀ ਕੋਈ ਐਂਟੀਸਿਪੇਸ਼ਨ ਕੀ ਕੀ ਕੁਝ ਹੋ ਸਕਦਾ ਆ?
ਇਹ ਸਰ ਨਹੀਂ ਕੋਈ ਅਜੇ ਤੱਕ ਸਰ, ਅਸੀਂ ਪੁੱਛ ਵੀ ਲਿਆ ਸਰ ਉਹਨਾਂ ਤੋਂ, ਕਹਿੰਦੇ ਨਹੀਂ, ਏਦਾਂ ਹੀ ਚੱਲਣ ਦੇਣਾ ਸਰ ਜਿਹੜੇ ਸਾਡੇ।
ਠੀਕ ਆ, ਠੀਕ ਆ। ਡੀਐਸਪੀ ਹਰਸਿਮਰਨ।
ਸਰ, ਬਿਲਕੁਲ ਪੀਸਫੁਲ ਰਿਹਾ ਸਰ ਤੇ ਕੋਈ ਏਦਾਂ ਦੀ ਘਟਨਾ ਨਹੀਂ ਆਈ ਸਰ। ਬਾਕੀ ਪੋਲੀਟੀਕਲ ਲੀਡਰਸ਼ਿਪ ਨਾਲ ਵੀ ਇਨ ਟੱਚ ਆ ਸਰ, ਉਹਨਾਂ ਤੋਂ ਡਾਇਰੈਕਸ਼ਨ ਲੈ ਰਿਹਾ ਸਰ ਬਾਰ-ਬਾਰ।
ਕਿਸੇ ਦੀ ਨਾਮਜ਼ਦਗੀ ਰੋਕੀ ਅੱਜ? ਕੋਈ ਪੇਪਰ ਪੂਪਰ ਕਿਸੇ ਦੇ ਖੋਏ ਗਏ ਪ੍ਰਾਈਵੇਟ ਬੰਦਿਆਂ ਵੱਲੋਂ?
ਨਹੀਂ ਸਰ, ਬਿਲਕੁਲ ਨਹੀਂ ਸਰ, ਬਿਲਕੁਲ ਨਹੀਂ ਹੋਇਆ ਜੀ ਏਦਾਂ ਦਾ ਕੁਛ ਅੱਜ ਸਰ।
ਕੋਈ? ਤੇ ਹਡਾਣਾ ਸੈਟੀਸਫਾਈਡ ਸੀਗਾ ਅੱਜ ਤੋਂ?
ਪੂਰਾ ਸੈਟੀਸਫਾਈਡ ਹੈ ਸਰ, ਪੂਰਾ ਹਰ ਚੀਜ਼ ਨੂੰ ਉਹਨਾਂ ਪੁੱਛ।
ਕੱਲ ਦੀ ਕੋਈ ਐਂਟੀਸਿਪੇਸ਼ਨ?
ਕੱਲ ਸਰ ਉਹ ਥੋੜਾ ਜਿਹਾ ਸਰ ਡੰਮੀ ਕੈਂਡੀਡੇਟਸ ਦਾ ਕਰ ਰਹੇ ਨੇ, ਬਾਕੀ ਮੈਂ ਮਿਲੂੰਗਾ ਸਰ ਹੁਣ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜਿਹੜੀ ਵੀ ਹੈਗੀ।
ਚਲੋ, ਪਾਲਿਸੀ ਇਹੀ ਆ ਕਿ ਜੋ ਵੀ ਧੱਕਾ ਮੁੱਕੀ ਹੋਣੀ ਆ, ਸਰਕਾਰੀ ਪ੍ਰੀਮਾਈਸਿਸ ਦੇ ਅੰਦਰ ਨਹੀਂ ਹੋਊਗੀ।
Right sir.
ਜਿਹਨੂੰ ਵੀ ਕਿਸੇ ਨੂੰ ਰੋਕਣਾ ਆ, ਜਾਂ ਤੇ ਉਹਦੇ ਘਰੇ ਰੋਕੋ, ਉਹਦੇ ਪਿੰਡ 'ਚ ਰੋਕੋ, ਜਾਂ ਉਹਨੂੰ ਰਾਹ ਜਾਂਦੇ ਰੋਕੋ।
Right sir. Right sir.
ਇਹ ਗੱਲ ਸਾਰਿਆਂ ਦੇ ਮਾਈਂਡ 'ਚ ਕਲੀਅਰ ਹੋਣੀ ਚਾਹੀਦੀ। Deputy commissioner, divisional commissioner, observer, ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਜੋ ਵੀ ਹੋਣਾ ਹੁੰਦਾ ਹੀ ਆ ਇਲੈਕਸ਼ਨਾਂ 'ਚ, ਪਰੰਤੂ ਪ੍ਰੀਮਾਈਸਿਸ ਦੇ ਅੰਦਰ, ਜਿਵੇਂ ਐਮਸੀ ਇਲੈਕਸ਼ਨਾਂ 'ਚ ਡੀਸੀ ਆਫਿਸ ਦੇ ਅੰਦਰੋਂ ਪੇਪਰ ਪੂਪਰ ਪਾੜ ਕੇ ਉੱਥੋਂ ਭੱਜੇ ਸੀ, ਉਹ ਕੰਮ ਨਹੀਂ, ਬਾਹਰੋਂ ਬਾਹਰ ਹੋ ਜੇ ਜੋ ਵੀ ਹੋਣਾ।
Noted sir.
DSP Nabha.
Sir, ਅੱਜ ਤਾਂ ਬਿਲਕੁਲ ਪੀਸਫੁਲ ਰਿਹਾ, ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹੀ ਘਟਨਾ ਨਹੀਂ ਹੋਈ ਸਰ।
ਕਿਸੇ ਨੂੰ ਰੋਕਿਆ ਹੋਵੇ, ਕਿਸੇ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਬੰਦਿਆਂ ਨੇ?
ਤੇ ਨਹੀਂ ਸਰ, ਹੈ ਬਿਲਕੁਲ ਸਰ। ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ, ਕੱਲ ਨਾਮਜ਼ਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ, ਤੇ ਅਸੀਂ ਕੰਟੈਕਟ ਹੈਗੇ ਆ ਸਰ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ। ਠੀਕ ਚੱਲ ਰਿਹਾ ਸਰ, ਐਸ ਸੱਚ ਪੀਸਫੁਲ ਹੈ ਸਰ ਬਿਲਕੁਲ ਜੀ।
ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜਿਹਨੂੰ ਵੀ ਕੋਈ ਰੋਕਾ ਟੋਕੀ ਕਰਨੀ ਆ, ਪ੍ਰਮਾਈਸਿਸ ਦੇ ਅੰਦਰ ਨਹੀਂ, ਬਾਹਰੋਂ ਬਾਹਰ ਕਰੋਗੇ।
ਸਰ, ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਸਰ, ਬਿਲਕੁਲ ਜਿਵੇਂ ਸਰ ਨੇ ਕਿਹਾ ਜੀ sir.
ਐਕਸਲੈਂਟ।
Thank you sir.
DSP Samana.
ਸਰ, ਅੱਜ ਦੀ ਠੀਕ ਠਾਕ ਰਿਹਾ ਸਰ, ਤੇ ਜਿਹੜੇ 3:02 ਤੇ ਆਏ ਸੀ ਸਰ ਕਾਂਗਰਸ ਵਾਲੇ, ਉਹ ਮੈਡਮ ਨੇ ਮੋੜ ਤੇ ਸਰ ਵੀ ਤੁਹਾਡਾ ਟਾਈਮ ਕ੍ਰਾਸ ਹੋ ਗਿਆ। ਉਹਨਾਂ ਨੂੰ ਸਵੇਰ 10:30 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁਲ ਰਿਹਾ ਸਰ। ਤੇ ਉਹ ਜਿਹੜੇ ਡੱਕਣ ਵਾਲੀ ਗੱਲ ਸੀ ਸਰ, ਉਹ ਐਮਐਲਏ ਸਾਹਿਬ ਕਹਿੰਦੇ ਕੋਈ ਨਹੀਂ, ਡੱਕਦੇ ਨਹੀਂ ਆਪਾਂ ਸਰ।
ਓਕੇ, ਤੇ ਕੱਲ ਦੀ ਕੋਈ ਐਂਟੀਸਿਪੇਸ਼ਨ?
ਬਸ ਸਰ, ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨਾਲ ਐਮਐਲਏ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਾਂ ਤਾਂ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ 'ਚ ਹੀ ਕਰ ਦਾਂਗੇ sir, clear sir.
ਤੇ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਜਾਂ ਆਪਾਂ ਕਰਨੀ ਆ, ਬਾਹਰੋਂ ਬਾਹਰ ਕਰਨੀ।
Right sir, sir.
DSP Patran.
ਠੀਕ ਸਰ, ਅੱਜ ਤਾਂ ਕੋਈ ਆਇਆ ਨਹੀਂ ਸਰ ਕਾਗਜ਼ ਦਾਖਲ ਕਰਨ ਵਾਸਤੇ ਸਰ, ਤੇ ਸਰ ਦੀਆਂ ਡਾਇਰੈਕਸ਼ਨ ਦਾ ਧਿਆਨ ਰੱਖਾਂਗੇ ਸਰ ਸਾਰੀਆਂ ਜੀ ਇਹਨਾਂ ਨੂੰ।
ਜੋ ਵੀ ਕੋਈ ਰੋਕਾ ਟੋਕੀ ਆ, ਇਹਨੂੰ ਐਮਐਲਏ ਨੂੰ ਕਹਿ ਦਿਓ ਕਿ ਪਿੰਡ 'ਚ ਕਰਾ ਲਵੇ, ਬੰਦਾ ਘਰੇ ਡਕਵਾ ਲਵੇ, ਪਰ ਪ੍ਰੀਮਾਈਸਿਸ ਤੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਨਹੀਂ।
ਬਿਲਕੁਲ ਨੋਟਡ ਹੈ ਸਰ, ਨੋਟਡ ਸਰ।
DSP Ghanaur.
ਸਤਿ ਸ਼੍ਰੀ ਅਕਾਲ ਸਰ।
ਜੀ।
ਸਰ ਠੀਕ ਹੈ ਸਰ, ਸਾਡੇ ਮਤਲਬ ਦੋ ਇੱਕ ਸੀਗਾ ਸਰ ਬੀਡੀਪੀਓ ਦਫ਼ਤਰ, ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ। ਤੇ ਪਹਿਲਾਂ ਤਾਂ 12-1 ਵਜੇ ਤੱਕ ਠੀਕ ਚੱਲਿਆ ਸਰ। ਉਹ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਝਿੰਜਰ ਆ ਗਿਆ ਸੀ ਅਕਾਲੀ ਦਲ ਵਾਲਾ, ਉਹ ਬਾਹਰ ਰੌਲਾ ਰੌਲਾ ਪਾਉਂਦੇ ਰਹੇ। ਸਾਡੇ ਸਰ ਐਵੇਂ ਹੋਇਆ ਸਰ, ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ, ਉਹ ਬਹੁਤ ਜ਼ਿਆਦਾ ਵੱਡਾ ਹੈ ਤੇ ਉੱਥੇ ਸਰ ਉਹ ਸਟੂਡੈਂਟ ਵੀ ਅੱਜ ਉਹਨਾਂ ਦਾ ਚੱਲ ਰਿਹਾ ਸੀਗਾ ਪੇਪਰ ਵਗੈਰਾ, ਤੇ ਉਹਦੇ ਕਰਕੇ ਸਰ ਉਹ ਖੁੱਲਾ ਜ਼ਿਆਦਾ ਸੀਗਾ। ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਤੁਹਾਡੀ ਚੈੱਕ ਕਰਾਉਂਦੇ ਆਏ, ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ। ਤੇ ਉਹਦਾ ਫਿਰ ਸਵੇਰੇ ਧਿਆਨ ਰੱਖਾਂਗੇ ਸਰ ਇਹ ਗੱਲ ਦਾ ਸਰ।
ਓਕੇ। ਹੁਣ ਹਰਮਨ ਦੇਖੋ, ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਆ, ਪੁਲਿਸ ਆਬਜ਼ਰਵਰ ਦੀ ਵੀ, ਡਿਪਟੀ ਕਮਿਸ਼ਨਰ ਦੀ।
ਬਿਲਕੁਲ ਸਰ। ਹਾਂ sir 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 sir.
Deputy commissioner ਨੇ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਘਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ।
ਸਰ.
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲੋ, ਘਰ 'ਚ ਕਰ ਲੋ, ਰਾਹ 'ਚ ਕਰ ਲੋ।
ਸਰ ਬਿਲਕੁਲ ਪਲੈਨਿੰਗ ਚੇਂਜ ਕਰ ਦਿਆਂਗੇ ਸਰ। ਸਿਰਫ ਯੂਨੀਵਰਸਿਟੀ ਕਾਲਜ 4 ਕਿੱਲਿਆਂ 'ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ, ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ, ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿਵੇਂ ਆ। ਉਹਦੇ 'ਚ ਦੋ ਤਿੰਨ ਫਾਈਲਾਂ ਦਿਖਾਉਣ ਦੇ ਲੈ ਕੇ ਉਹ ਕੱਲ੍ਹ ਨੂੰ ਚੇਂਜ ਕਰ ਦਿਆਂਗੇ ਸਿਸਟਮ ਸਰ।
ਉਹ ਮੈਂ ਸਮਝ ਗਿਆ, ਕੱਲ ਤੁਹਾਡੇ sukhbir badal ਵੀ ਆਊਗਾ।
ਸਰ।
ਸਿਰਫ ਜਿਹੜੀ ਗੱਲ ਹਰਮਨ ਆਰਗਿਊ ਕਰਨ ਤੋਂ ਪਹਿਲਾਂ ਨਾ ਸੁਣ ਲਿਆ ਕਰੋ।
ਸਰ।
ਮੈਂ ਇਹ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਨਾਮਜ਼ਦਗੀਆਂ ਤੋਂ ਰੋਕਣਾ ਵੀ ਆ ਤੇ ਰਿਜੈਕਸ਼ਨ ਵੀ ਹੋਣੀ।
ਸਰ।
ਪਰੰਤੂ ਬਿਲਡਿੰਗ ਦੇ ਅੰਦਰ ਜੇ ਧੱਕਾ ਹੁੰਦਾ ਆ ਤੇ ਨਮੋਸ਼ੀ ਹੁੰਦੀ ਆ। ਜੇ ਐਮਐਲਏ ਚਾਹੁੰਦਾ ਕਿ ਕਿਸੇ ਬੰਦੇ ਤੇ ਨਹੀਂ ਭਰਨੇ ਤੇ ਉਹਨੂੰ ਉਹਦੇ ਘਰੇ ਉਹਦੇ ਬੰਦੇ ਡੱਕ ਲੈਣ ਜਾ ਕੇ।
Sir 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 sir.
ਥੋੜੀ ਜਿਹੀ ਇਹ ਤੁਹਾਨੂੰ ਪਾਲਿਸੀ ਹਰਮਨ ਚੇਂਜ ਕਰਨੀ ਪੈਣੀ, ਠੀਕ ਆ?
ਕਰਾਂਗੇ ਸਰ, ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਹਨੇ ਭਰਨੇ ਆ, ਕਿਹਨੇ ਨਹੀਂ ਭਰਨੇ। ਤੇ ਕੱਲ ਨੂੰ ਬਿਲਕੁਲ ਸਰ, ਬਿਲਕੁਲ ਕਲੀਨ ਕਰ ਦਿਆਂਗੇ, ਇੱਕ ਵੀ ਨਹੀਂ ਪ੍ਰੋਬਲਮ।
ਕੱਲ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ,
ਸਰ।
ਕਿਉਂਕਿ ਕੱਲ ਹੀ ਰੌਲੇ ਪੈਣੇ।
ਬਿਲਕੁਲ ਸਰ, ਪੂਰਾ ਧਿਆਨ ਦਿਆਂਗੇ ਸਰ, ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਦਾ ਸਰ।
ਬਾਕੀ
ਬੈਰੀਕੇਡਿੰਗ ਕਰਕੇ ਬਾਹਰ ਹੀ ਕਰ।
ਕਿਸੇ ਨੇ ਵੀ ਵਰੀ ਨਹੀਂ ਕਰਨੀ। ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। ਪਰੰਤੂ ਜੇਕਰ ਆਪਾਂ ਵੀਡੀਓ 'ਚ ਹੀ ਆ ਗਏ ਕਿ ਵੀ ਪੁਲਿਸ ਵਾਲੇ ਹੀ ਵਰਦੀ 'ਚ ਉਹਦੇ ਪੇਪਰ ਖੋਹ ਰਹੇ ਆ ਜਾਂ ਕੋਈ ਐਵੀਡੈਂਸ ਹੀ ਆ ਗਿਆ, ਫਿਰ ਆਪਣੇ ਕੋਲੇ ਬਚਾਅ ਨਹੀਂ।
ਨਹੀਂ ਸਰ, ਸਾਡੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ ਸਰ।
ਚਲੋ ਗੁੱਡ। ਡੀਐਸਪੀ ਰਾਜਪੁਰਾ।
ਹਾਂਜੀ ਸਰ।
ਮਨਜੀਤ ਜੀ, ਤੁਸੀਂ ਪਹਿਲੀ ਗੱਲ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ? ਨਾ ਤੁਸੀਂ ਕੱਲ ਕੀਤੀ ਸੀ, ਨਾ ਤੁਸੀਂ ਅੱਜ ਕੀਤੀ।
ਨਹੀਂ ਸਰ, ਮੈਂ ਕੀਤਾ, ਉਹ ਲੱਗ ਨਹੀਂ ਰਿਹਾ ਸੀਗਾ ਸਰ।
ਅੱਛਾ, ਕੀ ਅੱਜ ਦੀ ਕੀ ਸਿਚੁਏਸ਼ਨ ਰਹੀ?
ਸਰ, ਪੀਸਫੁਲ ਰਿਹਾ ਸਰ ਅੱਜ, ਤੇ ਸਾਡੇ ਹੋਏ ਆ ਮਤਲਬ 25 ਕੁ ਦੇ ਕਰੀਬ ਹੋਏ ਆ ਤੇ ਕਾਗਜ਼ ਦਾਖਲ ਸਰ।
ਐਮਐਲਏ
ਸੈਟੀਸਫਾਈਡ ਸੀਗੇ ਸਰ, ਉਹ ਕਹਿੰਦੇ ਵੀ ਅਸੀਂ ਕੋਈ ਉਹ ਨਹੀਂ ਕਰਨਾ ਹੈਗਾ ਕਿਸੇ ਦਾ ਕਾਗਜ਼ ਹੋਣਾ, ਆਪਾਂ ਨਾਮਜ਼ਦਗੀਆਂ ਕਰ ਲਓ ਸਰ।
ਨਹੀਂ, ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਪਟਿਆਲੇ ਆਇਆ ਸੀ, ਉਹਨੂੰ ਕਹਿੰਦੇ ਸੀ ਸੈਂਟਰ ਤੋਂ ਬਾਹਰ ਕਢਾਓ ਆ ਜੋ।
ਨਹੀਂ, ਉਹਦਾ ਇੱਕ ਹੀ ਸਰ ਕਹਿੰਦੇ ਸੀਗੇ ਵੀ ਜੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ
ਕੀ ਬੇਵਕੂਫ ਜੀ।
ਚਲੋ ਹੁਣ ਮਨਜੀਤ ਜੀ, ਜਿਹਨੂੰ ਵੀ ਡੱਕਣਾ ਆ ਬਾਹਰੋਂ ਬਾਹਰ ਡੱਕਣਾ।
ਕਾਗਜ਼ ਦਾ ਸੀਗਾ। ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ ਹੈ, ਟੈਨਸ਼ਨ।
ਜੇਕਰ ਬੰਦਾ ਆਪਣੀ ਜੁਰਤ ਵਰਤ ਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਦੀ ਨਾਮਜ਼ਦਗੀ ਕੈਂਸਲ ਕਰਾਵੇ।
ਸਰ। ਸਰ।
ਮਤਲਬ ਇਹ ਨਹੀਂ ਕਿ ਆਰਓ ਦਫ਼ਤਰ ਜਾਂ ਬੀਡੀਪੀਓ ਦੇ ਦਫ਼ਤਰੋਂ ਮੁਸਟੰਡੇ ਆ ਕੇ ਉਹਦੇ ਪੇਪਰ ਖੋਹ ਕੇ ਲੈ ਕੇ ਜਾ ਰਹੇ। ਜੇ ਪੇਪਰ ਖੋਹਣੇ ਆ, 5 ਕਿਲੋਮੀਟਰ ਪਹਿਲਾਂ ਖੋਹ ਲੈਣ।
ਸਰ ਸਰ ਬਿਲਕੁਲ ਠੀਕ ਹੈ ਸਰ, ਬਿਲਕੁਲ ਸਹੀ।
ਇਹ ਗੱਲ ਇਹਨਾਂ ਨੂੰ ਸਮਝਾਓ।
Sir sir sir.
ਜੀ ਕੁਲਵਿੰਦਰ ਜੀ।
ਜੈ ਹਿੰਦ ਸਰ।
ਜੈਨ ਜੀ, ਕਿਵੇਂ ਰਿਹਾ ਆਈਟੀਆਈ?
ਸਰ, ਬਿਲਕੁਲ ਠੀਕ ਹੈ ਸਰ। ਤੇ ਸਰ, ਹੁਣ ਅਸੀਂ ਵੈਭਵ ਸਰ ਮੇਰੇ ਨਾਲ ਨੇ ਸਰ, ਅਸੀਂ ਗੱਡੀ 'ਚ ਹੀ ਬੈਠੇ ਹਾਂ, ਡੀਐਸਪੀ ਸਿਟੀ 1 2। ਅਸੀਂ ਹੁਣੇ ਬੈਰੀਕੇਡਸ ਲਵਾਉਣ ਲੱਗੇ ਹਾਂ ਸਰ ਸਾਰੇ। ਜਦੋਂ ਸਰ ਦੇਖਣਗੇ, it will be fine sir.
ਠੀਕ ਆ। ਜਸਬੀਰ ਜੀ।
ਸਰ, ਠੀਕ ਠਾਕ ਰਿਹਾ ਸਰ, ਚਾਰ ਭਰੇ ਆ ਸਰ ਚਾਰ ਜਣਿਆਂ ਨੇ। ਅੱਜ ਤਾਂ ਪੀਸਫੁਲ ਸੀ ਸਰ। ਕੱਲ ਨੂੰ ਸਰ ਨੇ ਜਿਵੇਂ ਕਿਹਾ ਸਰ, ਧਿਆਨ ਰੱਖਾਂਗੇ, ਜੇ ਕੁਝ ਕਰਨਾ ਵੀ ਹੋਇਆ ਸਰ, ਘਰ ਜਾਂ ਰਸਤੇ 'ਚ ਕਰਾਂਗੇ ਸਰ, ਪ੍ਰੀਮਾਈਸਿਸ 'ਚ ਨਹੀਂ।
ਹਾਂ, ਠੀਕ ਠਾਕ।
ਤੁਸੀਂ ਵੀ ਨਾਭੇ ਸਟੇਸ਼ਨ ਰਹੇ ਹੋ।
Right sir.
SP PBI.
Jain sir. Sir, ਮੈਂ ਖੁਦ ਹੁਣੇ ਜਾ ਕੇ ਆਇਆ ਸਰ, ਨਾਮਜ਼ਦਗੀ ਜਿੱਥੇ ਦੋ ਜਗ੍ਹਾ ਭਰ ਰਹੇ ਸਰ, ਘਨੌਰ ਮੈਂ ਵੀ ਗਈ ਸੀ ਸਰ, ਤੇ ਉੱਥੇ ਬਾਕੀ ਸਰ ਪੀਸਫੁਲ ਸੀ। ਜੋ ਡਾਇਰੈਕਸ਼ਨ ਤੁਹਾਡੀਆਂ ਦਿੱਤੀਆਂ ਸਰ, ਮੈਂ ਇੱਕ ਵਾਰੀ ਫੇਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਡਾਇਰੈਕਸ਼ਨ ਤੋਂ ਜਾਣੂ ਕਰਵਾਈ ਸੀ ਸਰ। ਕੱਲ੍ਹ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗਾ ਸਰ ਤੇ ਡਬਲ ਬੈਰੀਕੇਡਿੰਗ ਕਰਾਂਗੇ ਸਰ। ਜੇ ਲੋੜ ਪਈ ਫੋਰਸ ਦੀ ਤੇ ਸਰ ਮੈਂ ਦੱਸ ਦਿਆਂਗਾ ਸਰ ਐਸਪੀ ਸਾਹਿਬ ਨੂੰ ਸਰ।
ਕੱਲ ਐਸਪੀ ਸਿਟੀ ਰਹਿਣਗੇ ਸ਼ਹਿਰ 'ਚ ਜਿੱਥੇ ਆਈਟੀਆਈ ਹੈ। ਹੈਲੋ।
ਜੀ ਸਰ, ਜੀ ਸਰ, ਜੀ ਸਰ।
ਤੇ ਐਸਪੀ ਸਿਟੀ ਸ਼ਹਿਰ 'ਚ ਰਹਿਣਗੇ, ਐਸਪੀ ਹੈੱਡਕੁਆਟਰ ਸਮਾਣਾ ਤੇ ਪਾਤੜਾਂ ਨੂੰ ਦੇਖਣਗੇ।
ਸਰ।
ਤੇ ਐਸਪੀ ਸਪੈਸ਼ਲ ਬ੍ਰਾਂਚ ਨਾਭੇ ਨੂੰ ਤੇ ਐਸਪੀ ਪੀਬੀਆਈ ਘਨੌਰ ਨੂੰ ਤੇ ਐਸਪੀ ਟ੍ਰੈਫਿਕ ਰਾਜਪੁਰਾ ਨੂੰ।
ਸਰ।
ਰਾਈਟ।
ਤੇ ਅਜੀਤ, ਤੁਸੀਂ ਡਬਲ ਡਿਪਲੋਇਮੈਂਟ, ਬੀਡੀਪੀਓ ਦਫ਼ਤਰਾਂ 'ਚ ਤਿੰਨ ਤਿੰਨ ਬੰਦੇ ਕੱਲ੍ਹ ਦੇ ਲਈ, ਇਹ ਸਾਰਾ ਪ੍ਰੋਗਰਾਮ ਜਿਵੇਂ ਮੈਂ ਗਾਈਡ ਕੀਤਾ ਉਵੇਂ ਬਣਾਓ।
ਠੀਕ ਹੈ ਸਰ, ਨੋਟਡ ਸਰ।
ਇੱਕ ਡੀਐਸਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ।
ਸਰ।
ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ। ਫਿਰ ਮੈਂ ਹੈਪੀ ਨੂੰ ਪਿੱਟਿਆ ਤੇ ਹੁਣ ਉਹ ਬਣਾ ਰਿਹਾ। ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਇੰਨੀ ਨਾਮਜ਼ਦਗੀਆਂ ਹੋ ਗਈਆਂ, ਸੁਖਬੀਰ ਬਾਦਲ ਆ ਗਿਆ, ਇੱਥੇ ਰੌਲਾ ਪੈ ਗਿਆ, ਇੱਥੇ ਨਹੀਂ ਪਿਆ। ਮੈਨੂੰ 1 ਆਵਰਲੀ ਰਿਪੋਰਟ ਮੇਰੇ WhatsApp ਤੇ ਚਾਹੀਦੀ ਟਿਵਾਣਾ ਸਾਹਿਬ ਕੱਲ।
Right sir, right sir, done sir.
ਤੇ ਐਸਪੀ ਡੀ ਸਾਹਿਬ ਮੇਰੇ ਕੋਲੇ ਹੀ ਨੇ। ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਦੇ ਸਮੇਂ ਵੀ ਇਹ ਸਟ੍ਰਾਈਕਿੰਗ ਰਿਜ਼ਰਵ ਦੇ ਇੰਚਾਰਜ ਰਹਿਣਗੇ। ਜਿੱਥੇ ਵੀ ਕੋਈ ਵੱਡਾ ਕਲੇਸ਼ ਪਿਆ, ਉੱਥੇ ਐਸਪੀਡੀ ਸਾਹਿਬ ਤੇ ਸੀਆਈਏ ਦੀ ਟੀਮਾਂ ਮੂਵ ਕਰਨ। ਤੇ ਹੋਰ ਕਿਸੇ ਦਾ ਕੋਈ ਪੁਆਇੰਟ ਜੀ? ਸੁਖਦੇਵ ਓਐਸਆਈ, ਇਹਨੇ ਵੈਭਵ ਜੁਆਇਨ ਕਿਉਂ ਨਹੀਂ ਕੀਤਾ?
Sir, sir, Gursekh ਬੇਨਤੀ ਕਰਦਾ ਸਰ।
ਸਰ, ਮੈਸੇਜ ਲਾਇਆ ਸੀਗਾ ਸਰ।
ਹਾਂ ਗੁਰਸੇਵਕ।
ਸਰ, ਮੈਨੂੰ 15 ਕੁ ਬੰਦੇ ਐਡੀਸ਼ਨਲ ਜੇ ਮਿਲ ਜਾਣ ਸਰ ਸਾਡੇ ਡਿਵੀਜ਼ਨ ਤੋਂ ਬਾਹਰ, ਜੇ ਸੀ ਰਾਜਪੁਰਾ ਮਿਲ ਜੇ ਸਰ, ਬਹੁਤ ਵਧੀਆ ਗੱਲ।
ਵੈਭਵ, ਇਹਨਾਂ ਨੂੰ ਸੀਆਈਏ ਰਾਜਪੁਰਾ ਦੇ ਦਿਓ ਜੀ।
ਰਾਈਟ ਸਰ, ਸਪੈਸ਼ਲ ਸਰ ਦੇ ਦੇਣਾ sir. Sir.
Thank you sir.
ਠੀਕ ਹੈ ਜੀ।
ਸਰ, ਸਾਡੇ ਅੱਜ 15 ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਘਨੌਰ 'ਚ, ਤੇ 12 ਸ਼ੰਭੂ 'ਚ ਹੋ ਗਈਆਂ ਸੀਗੀਆਂ। ਤੇ ਬਾਕੀ ਸਰ ਜੇ ਸਰ ਕੱਲ ਬੈਰੀਕੇਟਿੰਗ ਵਗੈਰਾ ਸੁਖਬੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ, ਜਿਵੇਂ ਫੋਰਸ ਦਾ ਜਿਵੇਂ ਹੋਇਆ ਥੋੜਾ ਬਹੁਤਾ ਨਾਕੇ ਨੁਕੇ ਵਾਸਤੇ।
ਨਹੀਂ ਹਰਮਨ, ਸੁਖਬੀਰ ਬਾਦਲ ਅੱਜ ਤੋਂ 10 ਸਾਲ ਪਹਿਲਾਂ ਡਿਪਟੀ ਸੀਐਮ ਹੁੰਦਾ ਸੀ, ਹੁਣ ਉਹ ਡਿਪਟੀ ਸੀਐਮ ਥੋੜੀ।
ਬਸ ਠੀਕ ਹੈ ਸਰ, ਚਲੋ ਫਿਰ ਵੀ ਬੈਰੀਕੇਡਿੰਗ ਅਸੀਂ ਕਰਾਂਗੇ ਦੋਵੇਂ ਪਾਸੇ।
ਜੇ ਆਇਆ ਤੇ ਕਿਸੇ ਦੀ ਇੰਨੀ ਜ਼ਰੂਰਤ ਥੋੜੀ ਕਿ ਰਿਟਰਨਿੰਗ ਅਫਸਰ ਦੇ ਕਮਰੇ 'ਚ ਭਰ ਕੇ ਵੜ ਕੇ ਧੱਕਾ ਕਰੇ।
ਨਹੀਂ, ਉੱਥੇ ਤਾਂ ਜਾਣ ਨਹੀਂ ਦਿੰਦੇ ਸਰ, ਉੱਥੇ ਨਹੀਂ ਜਾਣ।
ਹਾਂ, ਦੇਖੀ ਜਾਊ ਫਿਰ ਉਹ।
ਠੀਕ ਹੈ ਸਰ, ਠੀਕ ਹੈ, ਡਨ ਹੈ
ਫਿਰ ਵੀ ਤੈਨੂੰ ਬੰਦੇ ਦਵਾਂਗੇ ਕੱਲ ਦੇ ਲਈ, ਜੇਕਰ ਉਹ ਆ ਰਿਹਾ ਹੋਇਆ ਤੈਨੂੰ ਮਜ਼ਬੂਤੀ ਨਾਲ ਬੰਦੇ ਦਵਾਂਗੇ।
ਸਰ। ਕੱਟ ਕੁੱਟ ਹੋ ਜਾਂਦਾ, ਹੋਰ ਕੋਈ ਗੱਲ ਨਹੀਂ। ਠੀਕ ਹੈ ਸਰ।
ਚਲੋ ਤੇ ਠੀਕ ਆ ਜੀ, ਤਗੜੇ ਹੋ ਕੇ ਜਿਵੇਂ ਗਾਈਡ ਕੀਤਾ ਉਵੇਂ ਕੰਮ ਕਰੋ ਜੀ ਸਾਰੇ।
Right sir.
ਤੇ ਮੈਨੂੰ ਕੋਈ ਵੀ ਇਸ਼ੂ ਹੋਵੇ, ਮੈਨੂੰ ਫੋਨ ਤੇ ਨਾਲ ਦੇ ਨਾਲ ਕਿਸੇ ਨੂੰ ਕੋਈ ਵੀ ਦਿੱਕਤ ਆ ਰਹੀ ਹੋਵੇ ਦੱਸੋ।
Sir.
ਠੀਕ ਹੈ ਜੀ, ਠੀਕ ਹੈ, ਆਲ ਦਾ best.
Thank you sir.
SHO the presence sir.